ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਇੱਕ ਜਰਸੀ ਤਾਜੀ ਸੂਈ ਤੁਹਾਨੂੰ ਦਿਖਾਵਾਂਗੇ, ਇੱਕ ਗਾਂ ਉੱਚੇ ਬੱਚੇ ਵਾਲੀ ਤੁਹਾਨੂੰ ਦਿਖਾਉਣੀ ਤੇ ਇੱਕ ਬੱਚੇ ਤੋਂ ਬਿਨਾਂ ਹੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਸ਼ੌਂਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
7529839275।
ਠੀਕ ਹੈ।
ਹਾਂਜੀ।
ਤੇ ਵਿਕਦਾ ਜਾਂਦਾ ਮਾਲ ਨਾਲੋਂ ਨਾਲ ਫਿਰ?
ਹਰਪ੍ਰੀਤ ਜੀ, ਵਿਕਦਾ ਜਾਂਦਾ ਜੀ।
ਠੀਕ ਹੈ।
ਹਾਂਜੀ।
ਭਾਅ ਵੀ ਚਲੋ ਠੀਕ ਹੁੰਦੇ, ਅੱਜ ਵੀ ਨਾਰਮਲ ਹੀ ਰਹਿਣਗੇ?
ਨਾਰਮਲ ਹੀ, ਨਾਰਮਲ ਹੀ ਹਰਪ੍ਰੀਤ ਜੀ, ਭਾਵੇਂ ਭਾ ਹਰਪ੍ਰੀਤ ਜੀ, ਤਿੰਨ ਪਸ਼ੂ ਪਾਈਦੇ ਆ।
ਹਾਂਜੀ।
1000 2000 ਹੀ ਆਏਗਾ ਤੇ 6000 ਦਿਹਾੜੀ ਥੋੜੀ ਆ ਕਿਤੇ।
ਹਾਂਜੀ, ਹਾਂਜੀ।
ਕਰੀ ਜਾਈਏ 10,000 ਹੀ ਕਮਾਉਣਾ, 5000 ਹੀ ਕਮਾਉਣਾ, 1000 2000 ਹੀ ਦੇਈ ਜਾਣ, ਤਿੰਨ ਡੰਗਰ ਆ, 2000 ਆ ਗਿਆ ਇੱਕ ਡੰਗਰ ਮਗਰ, ਛੇ ਮਗਰ 6000 ਦਿਹਾੜੀ ਕਿਤੇ ਥੋੜੀ ਆ।
ਹਾਂਜੀ, ਹਾਂਜੀ। ਬਾਕੀ ਨਾਲ ਇਹ ਆ ਵੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਹਨਾ, ਜਿਸ ਤਰ੍ਹਾਂ ਤੁਸੀਂ ਹਰ ਵਾਰੀ ਕਹਿੰਦੇ ਹੁੰਦੇ ਜੇ ਵੀ ਖਾਲੀ ਨਹੀਂ ਮੋੜਨਾ ਕਿਸੇ ਨੂੰ, ਜਿੱਥੇ ਕੋਈ ਚਾਹ ਪਾਣੀ ਬਚਿਆ ਤੇ ਤੁਸੀਂ ਵੀ ਉੱਥੇ ਦੇ ਦੇਣੀਆਂ ਹੁੰਦੀਆਂ।
ਕਾਰੋਬਾਰੀ ਮਾਲ ਡਿਆ ਖੜਨ ਹਰਪ੍ਰੀਤ ਜੀ।
ਹਾਂ।
1000 2000 ਨਾਲ ਦੇਈ ਜਾਈਦਾ।
ਠੀਕ ਹੈ ਜੀ, ਠੀਕ ਹੈ। ਤੇ ਕਰੀਏ ਫਿਰ ਸ਼ੁਰੂ। ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਵਾਲੀ ਜਰਸੀ ਤੋਂ ਹੀ ਸ਼ੁਰੂਆਤ ਕਰਨੀ ਹੈ।
ਜੀ, ਅੱਜ ਨੂੰ ਚੌਥਾ ਦਿਨ ਜੀ ਸੂਈ।
ਠੀਕ ਆ।
ਬੱਚਾ ਜਰਸੀ ਦਾ। ਬਾਕੀ ਠੰਡੀ ਧੀਰੀ ਹੈ ਵੱਛੀ, ਕੋਈ ਪਰਵਾਹ ਨਹੀਂ ਹੈਗੀ।
ਠੀਕ ਹੈ।
ਹਾਂਜੀ, ਬਹੁਤ ਬੰਦਾ ਜੀ।
ਤੇ ਕਿੰਨਾ ਕੁ ਜੇ ਇਹਦੇ ਕੋਲ ਦੁੱਧ ਤਿਆਰ?
ਹਰਪ੍ਰੀਤ ਜੀ ਹੋਊਗਾ 9 ਕਿਲੋ।
ਤਿਆਰ ਜੇ ਬਿਲਕੁਲ?
ਤਿਆਰ, ਤਿਆਰ, ਕੋਈ ਬੌਲਾ ਸਮਝ ਲੈ, ਕੋਈ ਦੁੱਧ ਸਮਝ ਲੈ।
ਜਿਹੜਾ ਦੋ ਟਾਈਮ ਚਵਾ ਦੋਗੇ?
ਦੋ ਟਾਈਮ ਜਿਹੜਾ ਚਵਾ ਦੇਣਾ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਇਹੋ ਕੋਈ 12-13 ਕਿਲੋ ਕਰੀ ਜਾਊਗੀ, ਕੋਈ ਸਾਂਭ ਸੂੰਭ ਵੀ ਚੰਗੀ ਕਰੂਗਾ।
ਤੋਰੋ ਹਾਂ ਫਿਰ ਇੱਕ ਵਾਰੀ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰੀਏ, 30 ਕਰੀ ਜਾਈਏ।
ਹਾਂਜੀ।
32 ਕਰੀ ਜਾਈਏ।
ਹਾਂਜੀ।
28,000 ਦੀ ਦੇ ਦਈਏ।
28,000 ਦੀ।
ਹਾਂਜੀ।
ਕਿ ਵਿੱਚੋਂ ਕਰ ਦੋਗੇ ਮਾਣ ਤਾਣ ਹੋਰ?
ਮਾਣ ਤੁਸੀਂ ਕਰਾ ਲਓ ਜਿੰਨਾ ਕਰਾਉਣਾ ਜੀ।
27 ਦੀ ਦੇ ਦਈਏ?
26,000 ਦੀ ਹਰਪ੍ਰੀਤ ਜੀ ਦੇ ਦਾਂਗੇ।
ਅੱਛਾ, 26 ਦੀ ਦੇ ਦੋਗੇ।
ਧਾਰਾਂ ਮਰਾ ਦਈਏ ਮਾੜੀ।
ਦਿਖਾ ਦਿਓ। ਇਸ ਤਰ੍ਹਾਂ ਹੀ ਠੰਡੀ ਧੀਰੀ ਹੈ ਜਿਹੜੀ, ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾਓ।
ਠੀਕ ਜੀ।
ਹਰਪ੍ਰੀਤ, ਚਵਾ ਚੂ ਬੜਾ ਚੰਗਾ ਲੱਗਾ ਜੀ, ਤਿੰਨਾਂ ਨੂੰ ਹੀ ਚਵਾ ਹਰਪ੍ਰੀਤ ਜੀ ਬੜਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਫੋਨ ਕੋਈ ਲਾਵੇ ਤੇ ਮਾਣ ਤਾਣ ਮੌਕੇ ਤੇ ਹੋ ਜਾਊਗਾ, ਹਨਾ?
ਕੋਈ ਫੋਨ ਲਾਵੇ ਹਰਪ੍ਰੀਤ ਜੀ, ਬਰੀਡ ਬਰੂਡ ਚੰਗੀ ਆ, ਇੰਨੇ ਦਾ ਕੀ ਆਉਂਦਾ, ਸੱਜਰ ਸੂਈ ਆ, ਦੁੱਧ ਹੋ ਜਾਊਗਾ ਜੋ ਹਰਪ੍ਰੀਤ, 12-13 ਕਿਲੋ ਦੁੱਧ ਦੇਈ ਜਾਣਾ ਇਹਨੇ।
ਠੀਕ ਹੈ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਦੂਜੇ ਨੰਬਰ ਤੇ ਹਰਪ੍ਰੀਤ ਜੀ ਹਵਾਨਾ ਨਿੱਗਰ ਲਖਾਉਂਦੀ ਵੱਛੀ, ਉਦਾਂ ਦੁੱਧ ਇਹਦੇ ਕੋਲ ਵੀ 8 ਕਿਲੋ ਹੈਗਾ।
ਠੀਕ ਹੈ। ਤੇ ਉਸ ਤਰ੍ਹਾਂ ਥਣ ਥਣ ਪੂਰੇ ਜੀ, ਇੱਕ ਥੋੜਾ ਜਿਹਾ ਉੱਚਾ ਰੱਖਦੀ ਜੇ।
ਪੂਰੇ ਪੂਰੇ ਹਰਪ੍ਰੀਤ ਜੀ, ਆ ਮਾਰ ਲੈਂਦੇ ਧਾਰਾਂ ਬਾਈ ਵੀ ਇਦਾਂ ਹੀ ਜੇ।
ਠੀਕ ਹੈ।
ਆਹ ਵੇਖੋ, ਚਵਾ ਬੜਾ ਲੱਗਾ ਜੀ ਇਹਨੂੰ।
ਹਾਂ, ਦੇਖ ਸਕਦੇ।
ਆਹ ਵੇਖੋ, ਉਸੇ ਪਾਸੇ ਤੋਂ ਇਹ ਵੇਖੋ,
ਠੀਕ ਜੀ।
ਚਵਾ ਇਹਨੂੰ ਵੀ ਬੜਾ ਲੱਗਾ ਜੀ ਹਰਪ੍ਰੀਤ ਜੀ, ਬਹੁਤ ਹੀ ਵੱਛੀ ਠੰਡੀ ਜੀ।
ਠੀਕ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇੱਕ ਦੁੱਧ ਹਰਪ੍ਰੀਤ ਜੀ 8 ਕਿਲੋ ਜੇ ਪੱਕਾ, ਝੱਗ ਝੁੱਗ ਵਾਲਾ ਹਰਪ੍ਰੀਤ, ਜਿੰਨਾ ਚਵਾਇਆ ਭਾਵੇਂ 11 ਕਹੀਏ ਜਾਂ ਜਿੰਨਾ ਮਰਜ਼ੀ ਕਰੀਏ, 8 ਕਿਲੋ ਦੁੱਧ ਪੱਕਾ।
ਪੱਕਾ ਦੁੱਧ ਹੈਗਾ ਜੀ 8 ਲੀਟਰ? ਤੇ ਉੱਚੇ ਬੱਚੇ ਵਾਲੀ ਹੈ।
ਉੱਚੇ ਬੱਚੇ ਦੀ ਹਰਪ੍ਰੀਤ ਜੀ, ਕੋਈ ਦੋਵਾਂ ਦਾ ਮੰਨ ਲੇ, ਕੋਈ ਢਾਈਆਂ ਦਾ ਮੰਨ ਲੇ, ਇੱਥੇ ਜੇ ਬੱਚਾ ਹੈਗਾ, ਬੱਚਾ ਦਿਖਾ ਦਿੰਦੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਉਹ ਬੱਚਾ ਜੀ ਆਪਣੀ ਸਮਝਣਾ ਕੋਈ ਲਾ ਲੇ, ਦੋਵਾਂ ਦਾ ਲਾ ਲੇ, ਤਿੰਨਾਂ ਦਾ ਲਾ ਲੇ।
ਇਹ ਦੂਜਾ ਸੂਆ ਜੇ ਵੱਛੀ, ਇਹ ਵੇਖੋ ਬੂਥੀ ਬਾਥੀ ਕਿੰਨੀ ਲੱਗੀ, ਸਾਂਭੀ ਨਹੀਂ ਕਿਸੇ ਨੇ।
ਬਾਕੀ ਇਹ ਆ ਵੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਖੜੇ, ਨਾ ਕੋਈ ਬਾਅਦ ਚ ਕਿਸੇ ਵੀ ਪ੍ਰਕਾਰ ਦਾ ਕੋਈ ਉਲਾਂਭਾ ਨਾ ਸਾਨੂੰ ਰਹਿ ਜੇ, ਨਾ ਤੁਹਾਨੂੰ ਰਹਿ ਜੇ। ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਖੜੋ। ਕਿਤੇ ਵੀ ਲੈਣਾ ਵਾ, ਜ਼ਰੂਰੀ ਨਹੀਂ ਇੱਥੋਂ, ਜਿੱਥੋਂ ਵੀ ਪਸ਼ੂ ਲੈਣਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਹਰਪ੍ਰੀਤ ਜੀ ਕਰਨ ਨੂੰ ਭਾਵੇਂ 22 ਕਰੀਏ, 23 ਕਰੀਏ ਜੀ, 20,000 ਦੀ ਦੇ ਦਾਂਗੇ।
ਹਾਂਜੀ। ਅੱਛਾ, 20,000 ਦੀ ਦੇ ਦਿਓ।
ਹਾਂਜੀ, ਬਾਕੀ ਤੁਸੀਂ ਕਰਾ ਲਓ ਮਾਨ ਜਿੰਨਾ ਕਰਾਉਣਾ ਜੀ।
ਕਿੰਨੇ ਦੇ ਦੀ? ਇੱਕੋ ਗੱਲ ਕਰ ਦਈਏ ਫਿਰ, ਜੈਸ ਨੋ ਹੀ, ਪੂਰੇ 18,000 ਦੀ ਦੇ ਦਈਏ।
ਕਰ ਦਿਓ, ਕਰ ਦਿਓ ਹਰਪ੍ਰੀਤ, ਦੇ ਦਾਂਗੇ ਹਰਪ੍ਰੀਤ ਜੀ, ਤੁਹਾਨੂੰ ਥੋੜੀ ਮੋੜਨਾ।
ਠੀਕ ਹੈ ਜੀ।
ਹਾਂਜੀ, ਦੇ ਦਾਂਗੇ।
ਬਾਕੀ ਚਲੋ ਫਿਰ ਵੀ ਕੋਈ ਫੋਨ ਲਾਵੇ, ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ, ਮਾਨ ਤਾਨ ਖੁੱਲਾ ਹੋ ਜਾਊਗਾ।
ਲਾਵੇ ਲਾਵੇ ਕੋਈ ਵੀਰ ਫੋਨ, ਨਹੀਂ ਮੋੜਦੇ ਹਰਪ੍ਰੀਤ। ਹਾਂਜੀ, ਆਹ ਹਰਪ੍ਰੀਤ ਜੀ ਗਾਗਲੇ ਥਾਂ ਦੀ ਤਿੱਲ ਜੇ, ਅਗਲਾ ਥਾਂ ਨਹੀਂ ਜੇ, ਕਹਿਣ ਨੂੰ ਧਾਰਾਂ ਵੀ ਆਉਂਦੀਆਂ ਹੈ ਵੀ ਬਰਾਬਰ, ਕਹਿਣ ਨੂੰ ਕਹਦੇ ਚੌਵੇਂ ਥਾਣਿਆਂ, ਪਰ ਨਹੀਂ ਤਿੱਲੜ ਜੇ।
ਤੇ ਅੱਛਾ, ਅਗਲਾ ਥਣ ਨਹੀਂ ਇਹਦਾ ਚੱਲਦਾ। ਅੱਛਾ, ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਕੋਲ ਕੋਈ 7 ਕਿਲੋ ਮੰਨ ਲੇ, ਕੋਈ 6.5 ਮੰਨ ਲੇ, 6 ਨਹੀਂ ਹੋਊਗਾ, 6.5 ਹੋ ਸਕਦਾ।
ਤੇ ਬੱਚੇ ਤੋਂ ਬਿਨਾਂ ਹਨਾ?
ਬੱਚੇ ਤੋਂ ਬਿਨਾਂ ਜੀ ਹਰਪ੍ਰੀਤ ਜੀ।
ਤੋਰੋ ਫਿਰ।
ਇਹਨੂੰ 2.5 ਮਹੀਨੇ ਹੋ ਗਏ ਜੀ ਕਹਿੰਦੇ ਬਣੀ ਨੂੰ, ਬਾਕੀ ਆਪਾਂ ਚੈੱਕ ਨਹੀਂ ਕਰਾਈ, ਕੱਲ ਹੀ ਆਈ ਜੀ।
ਅੱਛਾ, ਤੋਰੋ ਫਿਰ ਇਹਨੂੰ ਇੱਕ ਵਾਰੀ।
ਇਹ ਵਛੀ ਹਰਪ੍ਰੀਤ ਜੀ ਬਰੀਡ ਵਾਲੀ ਸਾਂਭੇ ਵਾਜੂਗੀ ਕਿਤੇ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ, ਜੇ ਦਿੰਦੇ ਚੌਵੇਂ ਥਣ।
ਹਾਂਜੀ।
ਫਿਰ ਵਛੀ 20,000 ਦੀ।
ਹਾਂਜੀ।
ਹੁਣ ਮੁੱਲ ਇਹਦਾ 11,000 ਹੈ, 10,000 ਦੀ ਦੇ ਦਈਏ।
10,000 ਦੀ।
ਬਾਕੀ ਤੁਸੀਂ ਕਰਾ ਲਓ ਮਾਨ।
ਕਿ 9 ਦੀ ਦੇ ਦਈਏ?
9 ਦੀ ਦੇ ਦਾਂਗੇ ਹਰਪ੍ਰੀਤ ਜੀ।
ਚਲੋ ਮੌਕੇ ਤੇ ਹੋਰ ਕਰ ਦੋਗੇ।
ਕਰਦਾ ਕੋਈ ਵੀਰ ਫੋਨ ਲਾਵੇ, ਬਾਕੀ ਚਾਹ ਪਾਣੀ ਵਾਲਾ ਕੋਈ ਵੀਰ ਲੈ ਜਾਓ, ਕੋਈ ਨਹੀਂ, ਦੇ ਦੇ ਦਾਂਗੇ, ਦੇ ਦਾਂਗੇ ਹਰਪ੍ਰੀਤ ਜੀ, ਮੋੜਦੇ ਨੀ ਗੇ।
ਠੀਕ। ਆਹੋ, ਚਲੋ ਇਹ ਆ ਵੀ ਚਾਹ ਪਾਣੀ ਦਾ ਸਾਰੀ ਜਾਊਗੀ। ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਜੋ ਵੀ ਆ ਸਾਰਾ ਕੁਝ ਇੱਥੋਂ ਹੀ ਤਸੱਲੀ ਕਰਕੇ ਖੜੇ।